ਇਹ ਸਿਰਫ ਇਹੀ ਮਕਸਦ ਸੀ, ਇੱਕ ਤਾਂ ਜਿਹੜੀਆਂ ਚੋਰੀਆਂ ਵੱਧ ਰਹੀਆਂ ਆ, ਪਲੱਸ ਜਿਹੜਾ ਨਸ਼ਾ ਜਿਹੜਾ ਆ ਅੱਜ ਕੱਲ੍ਹ ਜ਼ਿਆਦਾ ਹੋ ਰਿਹਾ ਆਪਣੇ ਸਮਾਜ ਦੇ ਵਿੱਚ, ਉਹਦੇ ਤੇ ਠੱਲ ਪਾਉਣ ਵਾਸਤੇ ਇਹ ਅੱਜ ਆਪਾਂ ਇਕੱਠ ਕੀਤਾ ਸੀ।
ਇਸ ਮੀਟਿੰਗ ਦਾ ਮੁੱਦਾ ਸੀ ਨਸ਼ੇ, ਚੋਰੀਆਂ, ਜਿਸ ਤੋਂ ਕਿ ਸਾਰੇ ਹੀ ਬਹੁਤ ਦੁਖੀ ਹੋਏ ਪਏ ਨੇ ਨਾਭੇ ਸ਼ਹਿਰ ਦੇ ਵਿੱਚ।
ਜਿਵੇਂ ਕਿ ਕੁਛ ਟਾਈਮ ਤੋਂ ਚੋਰੀਆਂ ਦਾ ਕਾਫੀ ਵਾਰਦਾਤ ਹੋਈ ਆ, ਉਹਦੇ ਵਿੱਚ ਅਸੀਂ ਜਿੰਨੀਆਂ ਵੀ ਚੋਰੀਆਂ ਸੀ, ਮੈਨੂੰ ਲੱਗਦਾ 100 ਦੇ ਵਿੱਚੋਂ ਅਸੀਂ 80% ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰ ਲਈਆਂ ਆ, ਚੋਰ ਵੀ ਫੜੇ ਆ, ਰਿਕਵਰੀ ਵੀ ਕੀਤੀ ਆ।
ਆਪਣੇ ਮੁੱਖ ਮੰਤਰੀ ਸਾਹਿਬ ਨੇ ਕੁਝ ਸਮਾਂ ਪਹਿਲਾਂ ਇੱਕ ਮੁਹਿੰਮ ਚਲਾਈ ਸੀ, ਆਪਕੀ ਸਰਕਾਰ ਆਪਕੇ ਦੁਆਰ। ਤਾਂ ਅੱਜ ਦਾ ਵੀ ਜੋ ਪ੍ਰੋਗਰਾਮ ਹੈ, ਉਹ ਕੁਝ ਉਸੇ ਤਰ੍ਹਾਂ ਦਾ ਲੱਗਦਾ ਹੈ। ਸਮਾਜ ਦੇ ਵਿੱਚ ਕੋਈ ਵੀ ਆਪਾਂ ਕੁਰੀਤੀ ਦੂਰ ਕਰਨੀ ਹੈ ਜਾਂ ਕਿਸੇ ਕਿਸਮ ਦਾ ਸੁਧਾਰ ਕਰਨਾ ਹੈ, ਤਾਂ ਪ੍ਰਸ਼ਾਸਨ ਦਾ ਪਬਲਿਕ ਦੇ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ।
ਤੇ ਜਿੱਥੇ ਆਪਾਂ ਸਾਰਿਆਂ ਨੇ ਲਾਂਭੇ ਦਿੱਤੇ ਨੇ ਚੋਰੀਆਂ ਦੇ, ਉੱਥੇ ਠੀਕ ਹੈ ਚੋਰੀਆਂ ਦੀ ਗਿਣਤੀ ਬਹੁਤ ਜ਼ਿਆਦਾ, ਉੱਥੇ ਚੋਰੀਆਂ ਫੜੀਆਂ ਵੀ ਗਈਆਂ, ਕੁਝ ਇਹੋ ਜਿਹੀਆਂ ਜਿਹੜੀਆਂ ਕਿ ਨਹੀਂ ਫੜੀਆਂ ਜਾ ਸਕਦੀਆਂ ਸੀ।
ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿਹੜਾ ਬੰਦਾ ਇਹ ਕੰਮ ਕਰ ਰਿਹਾ ਹੈ, ਪਰ ਆਪਾਂ ਚੁੱਪ ਕਰਕੇ ਬੈਠੇ ਹੋਏ ਆ। ਕਿਉਂ ਬੈਠੇ ਹੋਏ ਆ? ਜ਼ਿਆਦਾ ਤੁਸੀਂ ਡਰਦੇ ਹੋ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗੀ, ਜਿੰਨਾ ਚਿਰ ਮੈਂ ਇੱਥੇ ਹੈਗੀ ਆ ਪੂਰੀ ਇਮਾਨਦਾਰੀ ਨਾਲ ਕੰਮ ਕਰੂੰਗੀ। ਐਕਚੁਅਲੀ ਜਿਹੜੀ ਅੱਜ ਇਹ ਮੀਟਿੰਗ ਕੀਤੀ ਗਈ ਆ, ਸਾਰੇ ਐਮਸੀ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ ਤੇ ਜਿਹੜੇ ਸਫਾਈ ਵਰਕਰ ਆ ਤੇ ਹੋਰ ਵੀ ਆਮ ਲੋਕ ਇੱਥੇ ਬੁਲਾਏ ਗਏ ਆ। ਇਹ ਸਿਰਫ ਇਹੀ ਮਕਸਦ ਸੀ, ਇੱਕ ਤਾਂ ਜਿਹੜੀਆਂ ਚੋਰੀਆਂ ਵੱਧ ਰਹੀਆਂ, ਪਲੱਸ ਜਿਹੜਾ ਨਸ਼ਾ ਜਿਹੜਾ ਆ ਅੱਜ ਕੱਲ੍ਹ ਜ਼ਿਆਦਾ ਹੋ ਰਿਹਾ ਆਪਣੇ ਸਮਾਜ ਦੇ ਵਿੱਚ, ਉਹਦੇ ਤੇ ਠੱਲ ਪਾਉਣ ਵਾਸਤੇ ਇਹ ਅੱਜ ਆਪਾਂ ਇਕੱਠ ਕੀਤਾ ਸੀ। ਐਕਚੁਅਲੀ ਜੀ ਸਾਡੀ ਡਿਊਟੀ ਆ ਆਪਣਾ ਕੰਮ ਕਰਨਾ, ਤੇ ਜੋ ਵੀ ਸਾਨੂੰ ਕੰਮ ਮਤਲਬ ਆਉਂਦਾ ਸਾਡੇ ਕੋਲ, ਉਹਨੂੰ ਅਸੀਂ ਪੂਰੇ ਵਧੀਆ ਤਰੀਕੇ ਨਾਲ ਕਰਦੇ ਹਾਂ। ਜਿਵੇਂ ਕਿ ਕੁਛ ਟਾਈਮ ਤੋਂ ਚੋਰੀਆਂ ਦਾ ਕਾਫੀ ਵਾਰਦਾਤ ਹੋਈ ਆ, ਉਹਦੇ ਵਿੱਚ ਅਸੀਂ ਜਿੰਨੀਆਂ ਵੀ ਚੋਰੀਆਂ ਸੀ, ਮੈਨੂੰ ਲੱਗਦਾ 100 ਦੇ ਵਿੱਚੋਂ ਅਸੀਂ 80% ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰ ਲਈਆਂ ਆ, ਚੋਰ ਵੀ ਫੜੇ ਆ, ਰਿਕਵਰੀ ਵੀ ਕੀਤੀ ਆ। ਪਿੱਛੇ ਜੇ ਇੱਕ ਥਾਰ ਗੱਡੀ ਜਿਹੜੀ ਚੋਰੀ ਹੋਈ ਸੀ ਜਾਂ ਬਾਈਕ ਹੋਈ ਸੀ, ਜਾਂ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਵੀ ਬਰਸ਼ੇ ਮਾਰ ਕੇ ਸ਼ਟਰ ਨੂੰ ਤੋੜਿਆ ਜਾ ਰਿਹਾ ਸੀ, ਉਹ ਵੀ ਚੋਰ ਜਿਹੜੇ ਸਾਰੇ ਅਸੀਂ ਰਾਉਂਡ ਅਪ ਕੀਤੇ ਆ ਤੇ ਅੱਜ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ। ਮੈਨੂੰ ਲੱਗਦਾ ਘੱਟੋ ਘੱਟ ਅਸੀਂ 10-12 ਚੋਰ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ ਹੈ ਤੇ ਅੱਜ ਉਹ ਜੇਲ੍ਹ 'ਚ ਬੈਠੇ ਆ। ਮੇਨ ਅਸੀਂ ਨਸ਼ੇ ਦੇ ਉੱਪਰ ਇਹ ਮੀਟਿੰਗ ਕੀਤੀ ਆ ਵੀ ਜੇ ਕੋਈ ਨਸ਼ੇ ਬਾਰੇ ਜਾਣਦਾ ਆ, ਕੋਈ ਨਸ਼ੇ ਦਾ ਵਪਾਰੀ ਆ, ਜੇ ਕਿਸੇ ਨੂੰ ਪਤਾ ਆ, ਉਹ ਮੈਨੂੰ ਗੁਪਤ ਤਰੀਕੇ ਨਾਲ ਕਾਲ ਕਰ ਸਕਦਾ ਆ। ਆਪਣਾ ਨਾਮ ਪਤਾ ਵੀ ਨਹੀਂ ਦੱਸੂਗਾ, ਸਿਰਫ ਇੰਨਾ ਦੱਸ ਦੇ ਵੀ ਫਲਾਣੀ ਜਗ੍ਹਾ ਤੇ ਫਲਾਣਾ ਬੰਦਾ ਜਿਹੜਾ ਨਸ਼ੇ ਦਾ ਕੰਮ ਕਰਦਾ ਹੈ, ਕਾਰੋਬਾਰ ਕਰਦਾ ਹੈ, ਤੇ ਅਸੀਂ ਉੱਤੇ ਐਕਸ਼ਨ ਜ਼ਰੂਰ ਲਵਾਂਗੇ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਲੈ ਕੇ ਆਓ, ਸਪੋਰਟਸ ਦੇ ਨਾਲ ਉਹ ਫਿਜ਼ੀਕਲੀ ਮੈਂਟਲੀ ਸਟਰੋਂਗ ਹੋਣਗੇ ਤੇ ਨਸ਼ੇ ਵਰਗੀ ਬਿਮਾਰੀ ਤੋਂ ਦੂਰ ਰਹਿਣਗੇ।
ਅੱਜ ਨਗਰ ਕੌਂਸਲ ਨਾਭਾ ਦੇ ਵਿੱਚ DSP ਮੈਮ, SHO ਸਾਹਿਬ ਤੇ ਬਹੁਤ ਹੀ ਵੱਡੀ ਮੀਟਿੰਗ ਰੱਖੀ ਗਈ ਹੈ ਮੀਟਿੰਗ ਹਾਲ ਦੇ ਵਿੱਚ, ਜਿਹਦੇ ਵਿੱਚ ਇਹ ਸਾਰੇ MC ਸਾਹਿਬਾਨ ਪਹੁੰਚੇ ਨੇ, ਸਾਰਾ ਨਗਰ ਕੌਂਸਲ ਦਫ਼ਤਰ ਦੇ ਅਫਸਰ ਪਹੁੰਚੇ ਨੇ ਤੇ ਬਹੁਤ ਹੀ ਜਾਇਜ਼ ਹੈ ਇਹ ਮੀਟਿੰਗ ਨਗਰ ਕੌਂਸਲ ਦੇ ਵਿੱਚ ਰੱਖਣਾ, ਕਿਉਂਕਿ ਇਸ ਮੀਟਿੰਗ ਦਾ ਮੁੱਦਾ ਸੀ ਨਸ਼ੇ, ਚੋਰੀਆਂ, ਜਿਸ ਤੋਂ ਕਿ ਸਾਰੇ ਹੀ ਬਹੁਤ ਦੁਖੀ ਹੋਏ ਪਏ ਨੇ ਨਾਭੇ ਸ਼ਹਿਰ ਦੇ ਵਿੱਚ। ਤੇ ਕਿਤੇ ਨਾ ਕਿਤੇ ਸਾਰੇ ਉਹ ਪਹੁੰਚਦੇ ਨੇ, ਸਾਰੇ ਆਪਣੇ MC ਸਾਹਿਬਾਨ ਦੇ ਕੋਲ ਪਹੁੰਚਦੇ ਨੇ, ਤਾਂ ਕਰਕੇ ਸਾਰੇ MC ਸਾਹਿਬਾਨਾਂ ਨੂੰ ਵੀ ਇੱਥੇ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਤੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਮੈਮ ਦਾ ਸਾਥ ਦਈਏ, DSP ma'am ਦਾ ਸਾਥ ਦਈਏ, ਤਾਂ ਜੋ ਨਸ਼ਿਆਂ ਦੇ ਖਿਲਾਫ ਉਹ ਜਿਹੜੀਆਂ ਚੋਰੀਆਂ ਨੇ ਵੱਧ ਤੋਂ ਵੱਧ ਉਹ ਕਾਬੂ ਕੀਤੀਆਂ ਜਾਣ। ਤੇ ਮੈਮ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਫੀ ਚੋਰੀਆਂ ਅਸੀਂ ਮਤਲਬ ਜ਼ਬਤ ਕੀਤੀਆਂ ਨੇ, ਚੋਰਾਂ ਨੂੰ ਜ਼ਬਤ ਕੀਤਾ ਹੈ ਤੇ ਬਾਕੀ ਜਿਹੜੇ ਕੁਝ ਰਹਿ ਗਈਆਂ ਨੇ, ਮਤਲਬ ਉਹਨਾਂ ਦੇ ਵਿੱਚ ਵੀ ਸਾਡਾ ਯੋਗਦਾਨ ਚੱਲ ਰਿਹਾ, ਅਸੀਂ ਸਹਿਯੋਗ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਨੂੰ ਫੜਿਆ ਜਾਵੇ ਚੋਰਾਂ ਨੂੰ।